ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਜਿਹੜੇ ਲੋਕ ਕਹਿੰਦੇ ਨੇ ਵੀ ਕਲਯੁਗ ਮਾੜਾ ਹੈ। ਕਲਯੁਗ ਦਾ ਜਿਹੜਾ ਇਹ ਸਮਾਂ ਚੱਲ ਰਿਹਾ, ਬਹੁਤ ਭਿਆਨਕ ਸਮਾਂ ਹੈ। ਬੜੇ ਬੜੇ ਵੱਡੇ ਇਸ ਯੁੱਗ ਦੇ ਵਿੱਚ ਉਪਦਰਵ ਹੋ ਰਹੇ ਨੇ, ਬੜੇ ਬੜੇ ਭੈੜੇ ਲੋਕ ਕਰਮ ਕਰ ਰਹੇ ਨੇ। ਪਰ ਸਾਧ ਸੰਗਤ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਕਲਯੁਗ ਨੂੰ ਸਭ ਤੋਂ ਉੱਤਮ ਮੰਨਿਆ ਹੈ। ਕਲਯੁਗ ਦਾ ਜਿਹੜਾ ਸਮਾਂ ਹੈ, ਸਭ ਤੋਂ ਉੱਤਮ ਸਮਾਂ ਹੈ। ਸਾਧ ਸੰਗਤ ਜੀਓ, ਜੇ ਆਪਾਂ ਸਤਯੁਗ ਦੀ ਗੱਲ ਕਰੀਏ, ਸਤਯੁਗ ਦੇ ਵਿੱਚ ਵੀ ਕਿਹੜਾ ਕੋਈ ਲੋਕ ਚੰਗੇ ਕਰਮ ਕਰਦੇ ਸਨ? ਸਤਯੁਗ ਦੇ ਵਿੱਚ ਵੀ ਆਪਾਂ ਦੇਖਦੇ ਹਾਂ, ਜਿਹੜਾ ਭਗਤ ਪ੍ਰਹਿਲਾਦ ਸੀ, ਜਿਹੜਾ ਉਸ ਦਾ ਪਿਤਾ ਹਰਨਾਖਸ਼ ਦੈਂਤ ਸੀ, ਉਸ ਨੇ ਕਿੱਡੇ ਕਿੱਡੇ ਉਪਦਰਵ ਕੀਤੇ। ਭਗਤ ਪ੍ਰਹਿਲਾਦ ਨੂੰ, ਆਪਣੇ ਪੁੱਤਰ ਨੂੰ ਹੀ ਕਿੰਨੀਆਂ ਸਜ਼ਾਵਾਂ ਦਿੱਤੀਆਂ। ਤੇ ਜਿਹੜਾ ਇੰਦਰ ਸੀ, ਇੰਦਰ ਵੀ ਦੇਖ ਲਓ, ਜਿਹੜੀ ਗੌਤਮ ਨਾਰ ਦੀ ਘਰ ਵਾਲੀ ਸੀ ਅਹਿਲਿਆ, ਪਤਨੀ ਸੀ, ਉਸ ਦੇ ਨਾਲ ਉਸ ਨੇ ਛਲ ਕਰਕੇ ਕੁਕਰਮ ਕੀਤਾ, ਦੇਖ ਲਓ। ਤੇ ਜੇ ਆਪਾਂ ਤ੍ਰੇਤੇ ਦੀ ਗੱਲ ਕਰੀਏ, ਤ੍ਰੇਤੇ ਦੇ ਵਿੱਚ ਭਗਵਾਨ ਰਾਮਚੰਦਰ ਜੀ ਨੂੰ 14 ਸਾਲ ਦਾ ਬਨਵਾਸ ਕੱਟਣਾ ਪਿਆ ਤੇ ਜਿਹੜੀ ਉਹਨਾਂ ਦੀ ਘਰ ਵਾਲੀ ਸੀਤਾ ਸੀ, ਉਸ ਨੂੰ ਰਾਵਣ ਚੁੱਕ ਕੇ ਲੈ ਗਿਆ। ਤੇ ਜੇ ਆਪਾਂ ਦੁਆਪਰ ਦੀ ਗੱਲ ਕਰੀਏ, ਦੁਆਪਰ ਦੇ ਵਿੱਚ ਸਾਧ ਸੰਗਤ ਜੀ, ਉਹ ਭਗਵਾਨ ਕ੍ਰਿਸ਼ਨ ਜੀ, ਉਹਨਾਂ ਦਾ ਜਿਹੜਾ ਜਨਮ ਹੀ ਜੇਲ੍ਹ ਦੇ ਵਿੱਚ ਹੋਇਆ, ਗਵਾਲਿਆਂ ਦੇ ਘਰ ਦੇ ਵਿੱਚ ਹੋਇਆ। ਤੇ ਕਿੰਨੀ ਵਾਰਾਂ ਭਗਵਾਨ ਕ੍ਰਿਸ਼ਨ ਜੀ ਨੂੰ ਮਾਰਨ ਦਾ ਯਤਨ ਕੀਤਾ ਗਿਆ। ਤੇ ਜਿਹੜੇ ਪਹਿਲੇ ਯੁੱਗ ਸਨ, ਉਹਨਾਂ ਦੇ ਵਿੱਚ ਵੀ ਕੋਈ ਬਹੁਤ ਚੰਗੇ ਮਨੁੱਖ ਨਹੀਂ ਸਨ, ਚੰਗੇ ਕਰਮਾਂ ਵਾਲੇ ਮਨੁੱਖ ਨਹੀਂ ਸਨ। ਆਪਾਂ ਕਲਯੁਗ ਨੂੰ ਤੇ ਮਾੜਾ ਗਿਣਦੇ ਹਾਂ ਨਾ, ਵੀ ਕਲਯੁਗ ਦੇ ਵਿੱਚ ਇੰਨੇ ਭਿਆਨਕ ਲੋਕ ਨੇ, ਜਾਨਵਰਾਂ ਦੀ ਤਰ੍ਹਾਂ ਲੋਕ ਨੇ, ਜਿਹੜੇ ਏਡੇ ਏਡੇ ਉਪਦਰਵ ਕਰਦੇ ਨੇ, ਮਾੜੇ ਕਰਮ ਕਰਦੇ ਨੇ। ਸਾਧ ਸੰਗਤ ਜੀ, ਉਹਨਾਂ ਯੁੱਗਾਂ ਦੇ ਵਿੱਚ ਵੀ ਕੋਈ ਬਹੁਤੇ ਚੰਗੇ ਮਨੁੱਖ ਨਹੀਂ ਸਨ। ਤੇ ਜੇ ਇੰਨਾ ਚੰਗਾ ਯੁੱਗ ਹੁੰਦਾ ਦੁਆਪਰ, ਦੁਆਪਰ ਦੇ ਵਿੱਚ 18 ਕੂਹਣੀਆਂ ਜਿਹੜੀ ਜੰਗ ਦੇ ਵਿੱਚ ਸੈਨਾ ਗਰਕ ਹੋਈ ਹੈ। 48 ਲੱਖ ਬੰਦਾ ਜਿਹੜਾ ਇਸ ਰਣ ਭੂਮ ਦੇ ਵਿੱਚ, ਜੰਗ ਦੇ ਵਿੱਚ ਜੂਝ ਗਿਆ, ਜਿਹੜਾ ਦੁਆਪਰ ਦਾ ਯੁੱਧ ਹੋਇਆ ਕੁਰੂਕਸ਼ੇਤਰ ਦੇ ਵਿੱਚ। ਤੇ ਭਗਵਾਨ ਰਾਮ ਜੀ ਦਾ ਤੇ ਰਾਵਣ ਦਾ ਕਿੱਡਾ ਵੱਡਾ ਭਿਆਨਕ ਯੁੱਧ ਹੋਇਆ, ਦੇਖ ਲਓ, ਕਿੱਡੇ ਕਿੱਡੇ ਉਪਦਰਵ ਹੋਏ। ਜਿਹੜਾ ਰਾਵਣ ਸੀ ਆਪ ਹੀ ਰੱਬ ਬਣ ਕੇ ਬਹਿ ਗਿਆ, ਤੇ ਜਿਹੜੇ ਦੈਂਤ ਸਨ ਉਹਨਾਂ ਨੇ ਕਿੱਡੇ ਕਿੱਡੇ ਉਪਦਰਵ ਕੀਤੇ। 45 ਪਦਮ ਦੈਂਤਾਂ ਦੀ ਗਿਣਤੀ ਆਈ ਹੈ ਸਾਧ ਸੰਗਤ ਜੀਓ। ਤੇ ਭਗਵਾਨ ਜੀ ਨੂੰ ਵੱਖ-ਵੱਖ ਸਮੇਂ ਤੇ 24 ਅਵਤਾਰ ਧਾਰਨ ਕਰਨੇ ਪਏ। ਕਦੀ ਮੱਛ ਦਾ ਅਵਤਾਰ ਬਣ ਕੇ ਆਏ, ਕਦੀ ਕੱਛ ਦਾ ਬਣ ਕੇ ਆਏ, ਕਦੀ ਪਰਸਰਾਮ ਦਾ ਅਵਤਾਰ ਬਣ ਕੇ ਆਏ, ਕਦੀ ਰਾਮਾ ਅਵਤਾਰ ਬਣ ਕੇ ਆਏ, ਕਦੀ ਕ੍ਰਿਸ਼ਨ ਦਾ ਅਵਤਾਰ ਬਣ ਕੇ ਆਏ। ਸਾਧ ਸੰਗਤ ਜੀ, ਉਹਨਾਂ ਯੁੱਗਾਂ ਦੇ ਵਿੱਚ ਹੀ ਬੜਾ ਉਪਦਰਵ ਸੀ ਤੇ ਵੱਖ-ਵੱਖ ਅਵਤਾਰ ਧਾਰਨੇ ਪਏ ਭਗਵਾਨ ਨੂੰ। ਸਤਿਗੁਰੂ, ਜਿਹੜਾ ਕਲਯੁਗ ਹੈ ਨਾ, ਇਹ ਸਾਰਿਆਂ ਤੋਂ ਸ੍ਰੇਸ਼ਟ ਮੰਨਿਆ ਯੁੱਗ। ਜਿਹੜੇ ਪਹਿਲੇ ਯੁੱਗਾਂ ਦੇ ਵਿੱਚ ਬੜੇ ਬੜੇ ਤਪ ਕਰਨੇ ਪੈਂਦੇ ਸਨ, ਬੜੀ ਘਾਲਣਾ ਕਮਾਈ ਕਰਨੀ ਪੈਂਦੀ ਸੀ, ਜੱਗ ਕਰਨੇ ਪੈਂਦੇ ਸਨ। ਪਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਕਲਯੁਗ ਦੇ ਵਿੱਚ ਨਾਮ ਦੀ ਵਡਿਆਈ ਹੈ। ਕਲਯੁਗ ਦੇ ਵਿੱਚ ਭਾਵੇਂ ਕੋਈ ਥੋੜ੍ਹਾ ਸਮਾਂ ਵੀ ਨਾਮ ਜਪ ਲਏਗਾ ਨਾ, ਉਸ ਦਾ ਵੀ ਪਾਰ ਉਤਾਰਾ ਹੋ ਜਾਏਗਾ। ਭਗਤ ਕਬੀਰ ਜੀ ਨੇ ਬਾਣੀ ਦੇ ਵਿੱਚ ਬਚਨ ਕੀਤੇ ਨੇ ਨਾ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਕਹਿਣ ਲੱਗੇ, ਇਸ ਕਲਯੁਗ ਦੇ ਸਮੇਂ ਦੇ ਵਿੱਚ ਕੋਈ ਇੱਕ ਘੜੀ ਨਾਮ ਜਪ ਲਵੇਗਾ, ਇੱਕ ਘੜੀ 24 ਮਿੰਟਾਂ ਦੀ ਹੁੰਦੀ ਹੈ। ਜੇ 24 ਮਿੰਟ ਨਹੀਂ ਜਪਦਾ, 12 ਮਿੰਟ ਹੀ ਜਪ ਲਏ, 12 ਤੋਂ ਫਿਰ 6 ਤੇ ਗੱਲ ਆ ਗਈ, ਫਿਰ 3 ਤੇ ਗੱਲ ਆ ਗਈ। ਭਗਤ ਕਬੀਰ ਜੀ ਕਹਿਣ ਲੱਗੇ, ਜੇ ਕੋਈ ਇੰਨਾ ਮਿੰਟ ਵੀ ਉਸ ਪ੍ਰਭੂ ਪਰਮੇਸ਼ਰ ਦੀ ਭਗਤੀ ਵਿੱਚ ਜੁੜ ਜੇਗਾ ਨਾ, ਉਸ ਦਾ ਵੀ ਪਾਰ ਉਤਾਰਾ ਹੋ ਜੇਗਾ ਕਲਯੁਗ ਦੇ ਵਿੱਚ। ਭਗਤ ਜੀ ਨੇ ਇੱਥੋਂ ਤੱਕ ਬਚਨ ਕੀਤੇ, ਕਹਿਣ ਲੱਗੇ, ਜੇ ਤੂੰ ਨਾਮ ਨਹੀਂ ਜਪ ਸਕਦਾ, ਭਗਤੀ ਨਹੀਂ ਕਰ ਸਕਦਾ ਉਸ ਅਕਾਲ ਪੁਰਖ ਪਰਮੇਸ਼ਰ ਦੀ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਬਸ ਉਸ ਦੀ ਯਾਦ ਦੇ ਵਿੱਚ ਚੁੱਪ ਕਰਕੇ ਬਹਿ ਜਾਇਆ ਕਰ, ਫਿਰ ਵੀ ਤੇਰਾ ਕਲਯੁਗ ਦੇ ਵਿੱਚ ਪਾਰ ਉਤਾਰਾ ਹੋ ਜਾਏਗਾ। ਕਬੀਰ ਸੂਤਾ ਕਿਆ ਕਰੈ, ਭਗਤ ਜੀ ਕਹਿਣ ਲੱਗੇ, ਕਬੀਰ ਸੂਤਾ ਕਿਆ ਕਰੈ, ਬੈਠਾ ਰਹੋ ਅਰ ਜਾਗ। ਜਾ ਕੇ ਸੰਗ ਤੇ ਵਿਛਰਾ, ਤਾਹੀ ਕੈ ਸੰਗ ਲਾਗ। ਕਹਿਣ ਲੱਗੇ, ਸੌਂ ਨਾ ਤੂੰ, ਅੰਮ੍ਰਿਤ ਵੇਲੇ ਉੱਠ ਹੀ ਜਾ, ਅੰਮ੍ਰਿਤ ਵੇਲੇ ਉੱਠ ਕੇ ਉਹਦੀ ਯਾਦ ਦੇ ਵਿੱਚ ਬਹਿ ਜਾ, ਤੇਰਾ ਤਾਂ ਵੀ ਪਾਰ ਉਤਾਰਾ ਹੋ ਜਾਏਗਾ। ਕਲਯੁਗ ਦੇ ਵਿੱਚ ਪਹਿਲੇ ਯੁੱਗਾਂ ਦੇ ਵਿੱਚ ਬੜੇ ਬੜੇ ਤਪ ਕਰਨੇ ਪੈਂਦੇ ਸਨ ਮੁਕਤ ਹੋਣ ਵਾਸਤੇ, ਪਰਮੇਸ਼ਰ ਦੀ ਪ੍ਰਾਪਤੀ ਕਰਨ ਵਾਸਤੇ। ਪਰ ਕਲਯੁਗ ਦੇ ਵਿੱਚ ਏਡੇ ਵੱਡੇ ਭਾਰੀ ਤਪ ਕਰਨ ਦੀ ਲੋੜ ਨਹੀਂ ਹੈ, ਜੱਗ ਕਰਨ ਦੀ ਲੋੜ ਨਹੀਂ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ ਕਿ ਕਲਯੁਗ ਦੇ ਵਿੱਚ ਇੱਕ ਨਿਮਖ ਮਾਹਿ ਨਿਸਤਾਰਾ, ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹਿ ਨਿਸਤਾਰਾ। ਕਹਿਣ ਲੱਗੇ, ਜਿਹੜਾ ਐਡਾ ਵੱਡਾ ਪਾਪੀ ਅਜਾਮਲ ਸੀ, ਜਿਸ ਨੂੰ ਸਾਰਾ ਸੰਸਾਰ ਪਾਪੀ ਦੇ ਨਾਮ ਦੇ ਨਾਲ ਜਾਣਦਾ ਸੀ ਕਿ ਅਜਾਮਲ ਬੜਾ ਵੱਡਾ ਪਾਪੀ ਹੈ, ਤੇ ਅਜਾਮਲ ਕੋ ਅੰਤ ਕਾਲ ਨਾਰਾਇਣ ਸੁਧ ਆਈ। ਤੇ ਕੀ ਹੋਇਆ? ਜਦੋਂ ਅਜਾਮਲ ਇਸ ਸੰਸਾਰ ਤੋਂ ਚੜ੍ਹਾਈ ਕੀਤੀ ਤੇ ਮਰਦੇ ਸਮੇਂ ਉਸ ਨੇ ਆਪਣੀ ਰਸਨਾ ਤੋਂ ਇੱਕ ਵਾਰੀ ਨਰਾਇਣ ਕਿਹਾ ਤੇ ਉਸ ਦਾ ਪਾਰ ਉਤਾਰਾ ਹੋ ਗਿਆ। ਕਲਯੁਗ ਦੇ ਵਿੱਚ ਸਾਧ ਸੰਗਤ ਜੀਓ, ਨਾਮ ਦੀ ਵਡਿਆਈ ਹੈ। ਬਾਣੀ ਦੇ ਵਿੱਚ ਬਚਨ ਆਏ ਨੇ, ਸਤਜੁਗ ਸਤ, ਤ੍ਰੇਤਾ ਜਗੀ, ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦ੍ਰਿੜੇ, ਕਲ ਕੇਵਲ ਨਾਮ ਉਧਾਰ। ਕਲਯੁਗ ਦੇ ਵਿੱਚ ਸਿਰਫ ਤੇ ਸਿਰਫ ਪ੍ਰਭੂ ਪਰਮੇਸ਼ਰ ਦੇ ਨਾਮ ਦੇ ਨਾਲ ਹੀ ਉਧਾਰ ਹੋਣਾ ਹੈ ਬੰਦੇ ਦਾ। ਇਹ ਜਿਹੜੇ ਜਪ, ਬੜੇ ਬੜੇ ਤਪ ਕਰਨ ਦੀ ਲੋੜ ਨਹੀਂ ਹੈ, ਜੱਗ ਕਰਨ ਦੀ ਲੋੜ ਨਹੀਂ ਹੈ, ਕਰਮ ਕਾਂਡ ਕਰਨ ਦੀ ਲੋੜ ਨਹੀਂ ਹੈ। ਬਸ ਕਲਯੁਗ ਦੇ ਵਿੱਚ ਪ੍ਰਭੂ ਪਰਮੇਸ਼ਰ ਦਾ ਨਾਮ ਜਪੋ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਤੇ ਕਲਯੁਗ ਨੂੰ ਸਭ ਤੋਂ ਉੱਤਮ ਯੁੱਗ ਮੰਨਿਆ ਹੈ ਕਿ ਜਿਹੜਾ ਕਲਯੁਗ ਹੈ ਨਾ, ਉਹ ਸਭ ਤੋਂ ਉੱਤਮ ਯੁੱਗ ਹੈ। ਸਤਯੁਗ, ਤ੍ਰੇਤਾ, ਦੁਆਪਰ, ਸਤਯੁਗ, ਤ੍ਰੇਤਾ, ਦੁਆਪਰ ਭਣੀਐ, ਕਲਯੁਗ ਉੱਤਮ ਜਗਾ ਮਾਹੀ। ਕਹਿਣ ਲੱਗੇ, ਜਿਹੜਾ ਕਲਯੁਗ ਹੈ ਨਾ, ਉਹ ਸਾਰਿਆਂ ਤੋਂ ਉੱਤਮ ਯੁੱਗਾਂ ਚੋਂ ਹੈ। ਜਿਹੜਾ ਕਲਯੁਗ ਹੈ, ਇਸ ਦੇ ਵਿੱਚ ਨਾਮ ਦੀ ਵਡਿਆਈ ਹੈ।
ਸੋ ਇਸ ਕਰਕੇ ਕਲਯੁਗ ਮਾੜਾ ਨਹੀਂ ਹੈ। ਜਿਹੜੇ ਨਾਮ ਜਪਣਗੇ ਕਲਯੁਗ ਦੇ ਵਿੱਚ, ਉਹਨਾਂ ਦਾ ਹੀ ਪਾਰ ਉਤਾਰਾ ਹੋਏਗਾ। ਸਤਿਗੁਰੂ ਜੀ ਨੇ ਬਾਣੀ ਦੇ ਵਿੱਚ ਕਲਯੁਗ ਨੂੰ ਸਭ ਤੋਂ ਸ੍ਰੇਸ਼ਟ ਯੁੱਗ ਮੰਨਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।